ਹਾਂਜੀ ਮਿੱਤਰੋ, ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਧਨੌਲੇ ਦੀ ਪਸ਼ੂ ਮੰਡੀ ਤੇ ਬਾਈ ਜੀ। ਅੱਜ ਤਰੀਕ ਹੈਗੀ 27 ਜੀ, 9ਵਾਂ ਮਹੀਨਾ 2025 ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। YouTube channel ਹੈ ਜੀ ਆਪਣਾ Mr Dhaliwal 76। ਤੇ ਵੀਡੀਓ ਨੂੰ ਬਾਈ ਜੀ ਐਂਡ ਤੱਕ ਲਾਜ਼ਮੀ ਦੇਖੋ। ਤੁਹਾਨੂੰ ਦਿਖਾਵਾਂਗੇ ਜੀ ਅੱਜ ਵਧੀਆ ਵਧੀਆ ਮੱਝਾਂ ਨੀਲੀ ਰਾਵੀ ਦੀਆਂ ਤੇ ਮੁਰ੍ਹਾ ਨਸਲ ਦੀਆਂ, ਨਾਲ ਬਾਈ ਜੀ ਗਾਈਆਂ ਵੀ ਦਿਖਾਵਾਂਗੇ। ਆਜੋ ਜੀ ਮੰਡੀ ਦੇ ਵਿੱਚ ਧਨੌਲੇ, ਤੁਹਾਨੂੰ ਦਿਖਾਈਏ ਬਹੁਤ ਵਧੀਆ ਬਰੀਡਰ ਗਾਈਆਂ ਮੱਝਾਂ ਟੌਪ ਟੌਪ ਦੀਆਂ। ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਬਾਈ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਫਿਰ ਆਪਣਾ ਫੋਨ ਨੰਬਰ ਹੈ ਜੀ 7973393800। ਇਸ ਨੰਬਰ ਤੇ ਫੋਨ ਕਰਕੇ ਜੀ ਵੀਡੀਓ ਬਣਾਓ। ਆਜੋ ਜੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਈਏ ਮੱਝਾਂ ਗਾਈਆਂ। ਉਹ ਵੀ ਮਿੱਤਰੋ, ਬਾਈ ਲੈ ਕੇ ਆਇਆ ਮੱਝ, ਤੁਸੀਂ ਦੇਖ ਸਕਦੇ ਹੋ ਧਨੌਲੇ ਦੀ ਮੰਡੀ ਤੇ। ਮੱਝ ਬਹੁਤ ਸੋਹਣੀ ਹੈ ਜੀ। ਦੂਜੇ ਸੂਏ ਝੋਟੀ ਆ ਬਾਈ, ਦੂਜੇ ਸੂਏ ਝੋਟੀ ਆ ਬਾਈ ਦੀ। ਬਹੁਤ ਸੋਹਣੀ ਮੱਝ ਆ ਜੀ, ਚੱਡਾ ਚੁੱਡਾ ਪੂਰਾ ਵਧੀਆ, ਪੂਰਾ ਵਧੀਆ ਮੱਝ ਦਾ ਚੱਡਾ ਬਣਾਇਆ ਪਿਆ। ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਕਾਲੀ ਮੱਝ ਆ ਮੋਹਰਾ ਨਸਲ ਦੀ, ਬਿਲਕੁਲ ਕੁੰਡੀ ਮੱਝ ਆ ਜੀ, ਬਿਲਕੁਲ ਕੁੰਡੀ ਮੱਝ ਆ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਸੋਹਣੀ ਮੱਝ ਆ ਜੀ। ਆ ਬਾਈ ਦਾ ਆਪਾਂ ਕਰਦੇ ਆ ਗੱਲ। ਬਾਈ, ਆਪਣਾ ਨਾਂ ਕੀ ਆ?
ਮੇਰਾ ਨਾਮ ਜਗਤਾਰ ਸਿੰਘ ਜੀ।
ਬਾਈ ਦਾ ਨਾਮ ਹੈਗਾ ਜਗਤਾਰ ਸਿੰਘ। ਆ ਮੱਝ ਬਾਰੇ ਦੱਸੀ ਬਾਈ ਮਾੜਾ ਜਿਹਾ।
ਇਹ ਵੀਰੇ 20 ਲੀਟਰ ਦੁੱਧ ਦਿੰਦੀ ਆ, ਦੂਏ ਸੂਏ ਝੋਟੀ ਆ।
ਠੀਕ ਹੈ ਜੀ।
ਪਿੰਡ ਬੰਗਾਵਾਲੀ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਆਪਣਾ ਰੇਟ ਇਹਦਾ ਕੀ ਕਰਤਾ ਜੀ ਅੱਜ?
ਰੇਟ ਵੀਰੇ 2 ਲੱਖ ਰੁਪਈਆ।
ਠੀਕ ਹੈ ਜੀ।
ਕੋਈ ਵੀਰ ਮੇਰਾ ਘਰੇ ਵੀ ਉੱਤੋਂ ਵੀ ਲਿਜਾਣਾ ਚਾਹੁੰਦਾ ਤਾਂ ਘਰੇ ਵੀ ਦੋ ਤਿੰਨ ਡੰਗ ਚੋ ਕੇ ਲਿਜਾ ਸਕਦਾ।
ਅੱਛਾ ਜੀ, ਬਾਕੀ ਮੌਕੇ ਤੇ ਹੋ ਜੂ?
ਮੌਕੇ ਤੇ ਹੋ ਜੂ ਵੀਰੇ।
ਠੀਕ ਆ। ਫੋਨ ਨੰਬਰ ਦੱਸੀ ਮਾੜਾ ਜਿਹਾ।
9804344777।
ਠੀਕ ਆ। ਆਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਨੇ ਮੱਝ ਖਰੀਦਣੀ ਆ ਬਾਈ ਕੋਲੇ ਸਿੱਧਾ ਘਰੇ ਕਨੈਕਟ ਜਾਓ ਡਾਇਰੈਕਟ। ਬਹੁਤ ਸੋਹਣੀ ਮੱਝ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਸਿਰੇ ਦੀ ਮੱਝ ਹੈ ਜੀ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਧਨੌਲਾ ਪਸ਼ੂ ਮੰਡੀ ਹੈ ਜੀ। ਮਿੱਤਰੋ, ਦੇਖੋ ਮੰਡੀ ਦਾ ਦ੍ਰਿਸ਼, ਕਿਆ ਬਾਤ ਹੈ ਜੀ। ਬਹੁਤ ਚੋਟੀ ਚੋਟੀ ਦੀਆਂ ਮੱਝਾਂ ਗਾਈਆਂ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਜੀ। ਬਹੁਤ ਵਧੀਆ ਇਕੱਠ ਹੈ, ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ। ਦੇਖੋ ਜੀ ਮੱਝ ਦੇਖੋ, ਬਹੁਤ ਸੋਹਣੀ ਹੈ ਜੀ। ਸਾਰੀਆਂ ਮੱਝਾਂ ਪੂਰੀਆਂ ਠੀਕ ਹੈ ਜੀ, ਦੇਖ ਸਕਦੇ ਹੋ। ਪੂਰੇ ਲੰਮੇ ਉੱਚੇ ਕੱਦਾਂ ਵਾਲੀਆਂ ਮੱਝਾਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਦੇਖੋ ਜੀ, ਕਿਹੜੇ ਪਿੰਡ ਆ ਬਾਈ?
ਬਾਈ ਹਰਿਆਣਾ ਤੋਂ ਆ ਰਤੀਆ ਤੋਂ।
ਰਤੀਆ?
ਹਾਂਜੀ।
ਲਓ ਬਾਈ ਦਾ ਪਿੰਡ ਹੈਗਾ ਜੀ ਰਤੀਆ। ਰਤੀਆ ਪਿੰਡ ਹੈ ਜੀ ਬਾਈ ਦਾ ਰਤੀਆ। ਮੱਝ ਬਹੁਤ ਸੋਹਣੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮੱਝ ਹੈ ਜੀ। ਤੇ ਆਪਣਾ ਨਾਂ ਕੀ ਵੀਰੇ?
ਆਪਣਾ ਨਾਮ ਵੀਰੇ ਜੈਵੀਰ ਰਤੀਏ ਤੋਂ।
ਆ ਬਾਈ ਰੱਖ ਲੈ। ਕਿਹੜਾ ਨਾਮ ਆ?
ਜੈਵੀਰ ਵੀਰੇ, ਜੈਵੀਰ।
ਠੀਕ ਆ। ਇਹ ਮੱਝ ਬਾਈ ਕਿਵੇਂ ਸੂਏ ਆ?
ਦੂਜੇ ਵੀਰੇ।
ਹੈਂ?
ਦੂਜੇ, ਦੂਜੇ।
ਲਓ ਵੀ ਦੂਜੇ ਸੂਏ ਮੱਝ ਆ ਬਾਈ ਦੀ, ਬਹੁਤ ਸੋਹਣੀ ਮੱਝ ਆ। ਮਗਰ ਕੀ ਹੈ ਵੀਰੇ? ਮਗਰ ਕੱਟਾ। ਰੇਟ ਕੀ ਕਰਿਆ ਵੀਰੇ? ਲਓ ਵੀ ਰੇਟ ਬਾਈ ਕਹਿੰਦਾ 4 ਲੱਖ ਰੁਪਈਆ, ਬਾਕੀ ਮੌਕੇ ਤੇ ਹੋ ਜੂ ਬਾਈ।
ਹਾਂ, ਮਾਣ ਤਾਨ ਹੋ ਜੂਗਾ।
ਬਾਕੀ ਬਾਈ ਕਹਿੰਦਾ ਮੌਕੇ ਤੇ ਹੋ ਜੂ। ਫੋਨ ਨੰਬਰ ਬੋਲ।
ਠੀਕ ਹੈ ਜੀ, ਮੱਝ ਬਹੁਤ ਸੋਹਣੀ ਆ ਜੀ ਬਾਈ ਦੀ, ਤੁਸੀਂ ਦੇਖ ਸਕਦੇ ਹੋ। ਕੱਦਾ ਬਾਰਾ ਦੁੱਧ ਕਿੰਨਾ ਦਿੰਦੀ ਆ ਬਾਈ?
ਦੁੱਧ ਵੀਰੇ 22 ਲੀਟਰ ਹੈ।
22 ਲੀਟਰ ਦੁੱਧ ਆ ਜੀ। ਪੱਕਾ 22 ਲੀਟਰ ਆ ਬਾਈ? ਪੱਕਾ 22 ਲੀਟਰ ਕਹਿੰਦਾ ਦੁੱਧ ਆ ਬਾਈ ਕਹਿੰਦਾ। ਚੱਡਾ ਚੋਡਾ ਦੇਖ ਲਓ ਜੀ, ਮਾਰ ਹੋਣੇਗਾ। ਬਹੁਤ ਸੋਹਣੀ ਮੱਝ ਆ ਜੀ। ਲਓ ਜੀ, ਚੱਡਾ ਦੇਖੋ, ਕਿਆ ਬਾਤ ਹੈ ਜੀ। ਕਰ ਦਿਓ ਜੀ ਵੀਡੀਓ ਸ਼ੇਅਰ ਦੱਬ ਕੇ। ਮੱਝਾਂ ਮੱਝਾਂ ਹੀ ਮੱਝਾਂ ਧਨੌਲੇ ਦੀ ਮੰਡੀ ਤੇ। ਅੱਜ ਦਾ ਸਵਾਦ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀਆਂ ਮੱਝਾਂ ਗਾਈਆਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਜੀ। ਵਧੀਆ ਵਧੀਆ ਝੋਟੀਆਂ, ਬਿੱਲੀ ਅੱਖੀ ਝੋਟੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ। ਪਰ ਥੋੜੀ ਜਿਹੀ ਮੱਝ ਘੂਰਦੀ ਆ ਬਾਈ। ਮੱਝਾਂ ਲੈ ਲਓ ਸਾਰੇ ਜਿਹੜੇ ਬਾਈਆਂ ਦੇ ਵਿੱਚ ਤੇ ਆਪਣਾ ਸਰਦਾ ਵਰਦਾ ਹਨਾ, ਤੇ ਕੱਖਾਂ ਕੁੱਖਾਂ ਨੂੰ ਵਾਹਣ ਹੈਗਾ, ਠੀਕ ਹੈ। ਕੋਈ ਲੈ ਲਓ ਬਾਈ ਸਸਤੇ ਭਾਅ 'ਚ ਮੱਝ, ਤੇ ਸਿਆਲ ਜਾਊ ਨਜ਼ਾਰਾ। ਲੌਂਗ ਇਲਾਇਚੀਆਂ ਵਾਲੀ ਚਾਹ, ਦੁੱਧ, ਪਨੀਰ, ਖੋਆ ਆਪਦੇ ਬੱਚਿਆਂ ਨੂੰ ਖਵਾਓ, ਨਾਲੇ ਆਪ ਖਾਓ ਜੇ ਬਾਈ, ਠੀਕ ਹੈ ਨਾ ਗੱਲ। ਆਪਣੇ ਕੋਲੇ ਸਰਦਾ ਵਰਦਾ ਹੈਗਾ ਹਨਾ। ਤੇ ਜੇ ਭਾਈ ਸਾਹਿਬ ਮੇਰੇ ਵਾਂਗੂ ਕੱਖਾਂ ਨੂੰ ਵਾਹਣ ਨਹੀਂ ਹੈਗਾ, ਧਨੌਲੇ ਬੈਠਾ ਮੈਂ ਜਿਵੇਂ ਪਿੰਡ ਹੈਗਾ ਵਾਹਣ ਭਦੌੜ ਹਨਾ, ਫੇਰ ਤੁਹਾਨੂੰ ਪਤਾ ਹੀ ਆ, ਫੇਰ ਤਾਂ ਮੁੱਲ ਦੇ ਹੀ ਲੈਣਾ ਪੈਂਦਾ। ਦੇਖੋ ਜੀ, ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ। ਇੱਧਰ ਹੀ ਵੀ ਚੁਣਵੀਆਂ ਚੁਣਵੀਆਂ ਮੱਝਾਂ ਨੇ, ਤੁਸੀਂ ਦੇਖ ਸਕਦੇ ਹੋ, ਪੂਰੇ ਸਿਰੇ ਸਿਰੇ ਦੀਆਂ। ਦੇ ਵਿੱਚ ਸੌਦੇ ਸੌਦੇ ਜਿੱਥੇ ਮਾੜਾ ਜਿਹਾ ਕੱਟ ਜਾ ਉੱਥੇ ਹੀ ਸੌਦੇ ਆ, ਤੁਸੀਂ ਦੇਖ ਸਕਦੇ ਹੋ। ਚਵਾਈ ਹੋਈ ਜਾਂਦੀ ਆ, ਮੱਝ ਪਾਸ ਹੋ ਜੂਗੀ, ਫਿਰ ਮੱਝ ਖਰੀਦ ਲੈਣੀ ਆ ਬਾਈਆਂ ਨੇ। ਇਧਰ ਕੱਟੀਆਂ ਖੜੀਆਂ ਬਹੁਤ ਸੋਹਣੀਆਂ ਝੋਟੀਆਂ, ਤੁਸੀਂ ਦੇਖ ਸਕਦੇ ਹੋ, ਝੋਟੀਆਂ ਪੂਰੀਆਂ ਸਿਰੇ ਦੀਆਂ ਨੇ। ਦੇਖੋ ਜੀ, ਪਹਿਲੇ ਨੰਬਰ ਦੀਆਂ ਝੋਟੀਆਂ ਨੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਵਧੀਆ ਮੱਝਾਂ ਨੇ ਜੀ। ਝੋਟੀ ਬਹੁਤ ਸੋਹਣੀ ਬੈਠੀ ਹੈ ਜੀ, ਖੜੀ ਆ, ਤੁਸੀਂ ਦੇਖ ਸਕਦੇ ਹੋ। ਸੱਜਰ ਸੂਈ ਆ ਬਾਈ?
ਹਾਂਜੀ ਹਾਂਜੀ,
ਹੁਣੇ ਸੂਈ ਆ? ਠੀਕ ਹੈ, ਪਹਿਲੇ ਸੂਏ ਆ ਨਾ ਬਾਈ?
ਪਹਿਲੇ ਜੀ।
ਠੀਕ ਹੈ ਜੀ। ਕਿਹੜਾ ਪਿੰਡ ਆ ਬਾਈਆਂ ਦਾ?
ਟੈਬੀ ਜੀ।
ਟਾਈਪੀ?
ਹਾਂਜੀ।
ਟਾਈਪੀ ਜਿਹੜੀ ਆਪਣੀ ਵੀਰ ਕਲਾਂ ਕੋਲ ਹੈ ਜੀ?
ਨਹੀਂ ਜੀ, ਲੁਧਿਆਣਾ ਕੋਲੇ ਦੁੱਧ।
ਜਿਹੜੀ ਲੁਧਿਆਣੇ ਕੋਲ ਟਾਈਪੀ ਆ, ਠੀਕ ਹੈ ਜੀ। ਆਹ ਬਾਈਆਂ ਕੋਲ ਮੱਝ ਆ ਜੀ। ਪਹਿਲਾਂ ਤੁਸੀਂ ਦੇਖੋ, ਪਹਿਲੇ ਸੂਏ ਸੂਈ ਆ ਤੇ ਹੁਣੀ ਬਾਈ ਕਹਿੰਦੇ ਸੂਈ ਆ। ਤੇ ਬਾਈ ਇਹਦਾ ਰੇਟ ਰੂਟ ਕੀ ਕਰਦੇ ਵੀਰੇ?
1.5 ਜੀ।
1.5 ਬਾਈ ਕਹਿੰਦੇ ਰੇਟ ਆ, ਮੱਝ ਹੋਰ ਵਧੂਗੀ ਇਹ। ਤੇ ਹਲੇ ਦੁੱਧ ਦਾ ਤਾਂ ਪਤਾ ਨਹੀਂ ਨਾ ਵੀ ਕੀ ਦੇਊਗੀ।
ਇਹ ਤਾਂ ਬੱਚੇ।
ਹਾਂ ਤਾਂ ਰਹੀ ਆ, ਠੀਕ ਆ। ਫੋਨ ਨੰਬਰ ਹੈਗਾ ਬਾਈ? ਫੋਨ ਨੰਬਰ ਆ?
ਦੇ ਉਹਦਾ।
ਜੇ ਫੋਨ ਨੰਬਰ ਹੈਗਾ ਤਾਂ ਦੇ ਦਿਓ, ਫੇਰ ਹੀ ਵਿਕੂ ਇਹ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਮੱਝਾਂ ਹੀ ਮੱਝਾਂ ਧਨੌਲੇ ਦੀ ਮੰਡੀ ਤੇ ਪਹੁੰਚ ਚੁੱਕੀਆਂ। ਆ ਜਾਓ ਕਰਾਂ ਦਬਾ ਦਬ। ਦੇਖ ਨੂੰ ਤਾਂ ਇੱਧਰ ਵੀ ਖੜਨ ਨੂੰ ਥਾਂ ਨਹੀਂ ਹੁੰਦਾ ਆ ਪੜੇ ਕਿੱਕਰਾਂ 'ਚ ਮੱਝਾਂ ਹੀ ਮੱਝਾਂ ਹੁੰਦੀਆਂ ਨੇ। ਲਓ ਵੀ, ਗਾਈਆਂ ਹੀ ਗਾਈਆਂ ਖੜੀਆਂ ਨੇ, ਗਾਈਆਂ ਹੀ ਗਾਈਆਂ ਮੰਡੀ ਦੇ ਵਿੱਚ ਦੇਖ ਸਕਦੇ ਹੋ। ਆਹ ਗਾਂ ਖੜੀ ਆ ਬਹੁਤ ਸੋਹਣੀ।
ਗਾਂ ਖੜ੍ਹੇ ਆ ਜੀ, ਬਹੁਤ ਸੋਹਣੀ ਗਾਂ ਜੀ। ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਜੀ। ਲੱਦੀ ਜਾਂਦੇ ਆ, ਲੱਦੀ ਜਾਂਦੇ ਆ, ਤੁਸੀਂ ਦੇਖ ਸਕਦੇ ਹੋ ਚੜਾਈ ਜਾਂਦੇ ਮੱਝਾਂ। ਜਿਵੇਂ ਜਿਵੇਂ ਅਗਲਾ ਖਰੀਦ ਲੈਂਦਾ, ਵੇਚ ਲੈਂਦਾ, ਵਧੀਆ ਪ੍ਰੋਗਰਾਮ ਆ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ, ਚੈਨਲ ਨੂੰ ਕਰ ਸਬਸਕ੍ਰਾਈਬ। ਧਨੌਲਾ ਮੰਡੀ ਆ ਜੀ, ਬਹੁਤ ਵਧੀਆ ਭਰੀ ਹੈ, ਦੇਖ ਸਕਦੇ ਜੀ ਵੀਡੀਓ ਦੇ ਵਿੱਚ। ਦ੍ਰਿਸ਼ ਦੇਖੋ ਮੰਡੀ ਦਾ ਤੁਸੀਂ ਦ੍ਰਿਸ਼ ਪਹਿਲਾਂ ਤਾਂ। ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ। ਖੜੀਆਂ ਦੋ ਟੌਪ ਦੀਆਂ ਕੱਟੀਆਂ ਨੇ। ਕਿਉਂ ਹਰੀਗੜ੍ਹ ਵਾਲਿਆ?
ਹਾਂਜੀ, ਕਿਵੇਂ ਹੋ?
ਠੀਕ ਹੈ, ਲਿਆਂਦੀਆਂ ਕੱਟੀਆਂ ਹੈ? ਠੀਕ ਹੈ। ਲੋ ਵੀ, ਇਹ ਲਿਆਉਂਦਾ ਹੁੰਦਾ ਬਾਈ ਕੱਟੀਆਂ, ਦੇਖ ਸਕਦੇ ਹੋ।
ਆ ਕੱਟੀ ਪਾਲਣ ਵਾਸਤੇ ਲੈਣੀ।
ਜੋੜਾ 75,000 ਦਾ ਕਰਤਾ?
ਹਾਂਜੀ, ਹਾਂਜੀ।
ਠੀਕ ਹੈ, ਲਓ ਜੀ, ਜੋੜਾ 75,000 ਦਾ ਕਰਤਾ। ਮੋਹਰਾ ਨਸਲ ਦੀਆਂ ਜੀ ਝੋਟੀਆਂ ਨੇ, ਕੱਟੀਆਂ ਨੇ।
ਕਿੰਨੇ ਲੈਣਾ?
2-2 ਸਾਲ ਦੀਆਂ ਹੈਗੀਆਂ?
ਹਾਂ ਵੀਰੇ, 2.25, 2-2 ਸਾਲ ਦੀਆਂ ਨੇਗੀਆਂ।
ਠੀਕ ਹੈ।
ਹਾਂਜੀ ਵੀਰੇ, ਦੰਦੋਂ ਖੀਰੀਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਉਹ ਕੱਟੀ ਹੈ ਜੀ ਆਪਣੀ।
ਠੀਕ ਹੈ, ਮੋਹਰਾ ਨਸਲ ਦੀਆਂ ਨਾ, ਵਧੀਆ। ਚੱਡੇ ਚੋਡੇ ਦੇਖੋ ਜੀ, ਮਾੜੇ ਮੋਟੇ ਚੱਡੀਆਂ, ਪੂੰਛਾਂ ਵਧੀਆ ਨੇ ਜੀ। ਤੇ ਤੁਸੀਂ ਦੇਖ ਸਕਦੇ ਹੋ, ਕਈ ਵਾਰੀ ਪੂੰਛ ਬਈ ਛੋਟੀ ਹੁੰਦੀ ਹੈ ਨਾ, ਉਹ ਜੱਚਦੀ ਨਹੀਂ ਹੈਗੀ। ਦੇਖ ਸਕਦੇ ਹੋ। ਕੱਟੀਆਂ ਬਹੁਤ ਅੱਛੀਆਂ ਜੀ। ਖੜੀ ਹੈ ਜੀ, ਬਹੁਤ ਸੋਹਣੀਆਂ ਕੱਟੀ, ਕੁੰਡੀਆਂ ਕੱਟੀਆਂ ਨੇ ਜਾਂ ਪਿਓਰ ਹਰੀਗੜ੍ਹ ਵਾਲਾ ਕੋਲ। ਦੇਖ ਸਕਦੇ ਹੋ। ਫੋਨ ਨੰਬਰ ਦੱਸੀ। ਲਓ ਮਿੱਤਰੋ।
88376 ਜੀ, 68046 ਜੀ।
ਠੀਕ ਆ, ਬਾਈ ਦਾ ਫੋਨ ਨੰਬਰ ਹੈ ਜੀ, ਜੇ ਕਿਸੇ ਨੇ ਕੱਟੀ ਖਰੀਦਣੀ ਹੈ। ਮਿੱਤਰੋ, ਦੇਖ ਸਕਦੇ ਹੋ ਤੁਸੀਂ ਵੀਡੀਓ ਧਨੌਲੇ ਦੀ ਮੰਡੀ ਦੀ। ਤੁਹਾਨੂੰ ਕਈ ਤਰ੍ਹਾਂ ਦੀਆਂ ਵੀਡੀਓ ਦਿਖਾ ਦਿੰਦੇ ਹਾਂ ਅੱਜ ਅਸੀਂ। ਵਿੱਚ ਹੀ ਕੱਟੀਆਂ ਨੇ, ਵਿੱਚ ਹੀ ਮੱਝਾਂ ਨੇ ਤੇ ਵਿੱਚ ਹੀ ਗਾਈਆਂ ਨੇ। ਦੇਖੋ ਜੀ, ਗਾਈਆਂ ਗਾਈਆਂ ਖੜੀਆਂ ਇੱਧਰ। ਮਾਰੋ ਨਿਗਾਹ, ਕਰੋ ਚੈੱਕ। ਗਾਈਆਂ ਗਾਈਆਂ ਧਨੌਲੇ ਦੀ ਮੰਡੀ 'ਚ। ਬਹੁਤ ਸੋਹਣੀਆਂ ਗਾਈਆਂ ਜੀ। ਬਹੁਤ ਵਧੀਆ ਟੌਪ ਕਲਾਸ। ਧਨੌਲੇ ਮੰਡੀ 'ਚ ਦੇਖੋ ਜੀ, ਗਾਈਆਂ ਹੀ ਗਾਈਆਂ। ਗਾਈਆਂ ਲੈ ਜਾਓ, ਮੱਝਾਂ ਲੈ ਜਾਓ, ਕੁਛ ਮਰਜ਼ੀ ਲੈ ਜਾਓ ਬਾਈ ਜੀ। ਦੇਖੋ ਵੀਡੀਓ ਬਾਈ, ਕਰ ਦਿਓ ਸ਼ੇਅਰ ਦੱਬ ਕੇ। ਇੱਧਰ ਵੀ ਮਾਲ ਬਹੁਤ ਵਧੀਆ ਆ ਗਿਆ, ਦੇਖ ਸਕਦੇ ਹੋ, ਮਾਰੋ ਨਿਗਾਹ, ਮਾਲ ਬਹੁਤ ਵਧੀਆ ਖੜਾ ਹੈ, ਟੌਪ ਕਲਾਸ ਮਾਲ ਹੈ ਜੀ। ਠੀਕ ਹੈ ਬਾਈ, ਹੋਰ ਸੁਣਾ, ਕਾਇਮ ਆ? ਜੀ ਸਰ, ਮੱਝਾਂ ਹੀ ਮੱਝਾਂ। ਗੱਲਬਾਤ ਆ ਪੂਰੀ ਐਨ ਜਮਾ। ਆਹ ਮੱਝ ਬਹੁਤ ਸੋਹਣੀ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਜੀ। ਲਓ ਮਿੱਤਰੋ, ਦੇਖੋ ਜੀ, ਕਿਆ ਬਾਤਾਂ ਨੇ ਜੀ ਬਾਈ, ਬਹੁਤ ਟੌਪ ਟੌਪ ਦੀਆਂ ਮੱਝਾਂ ਨੇ ਧਨੌਲੇ ਦੀ ਮੰਡੀ ਦੇ ਵਿੱਚ। ਆਹ ਵੀ ਬਹੁਤ ਸੋਹਣੀ, ਅੱਖਾਂ ਦੇਖੋ ਮੱਝ ਦੀਆਂ, ਟੌਪ ਕਲਾਸ ਹੈ ਪੂਰੀ। ਦੇਖੋ।
ਅੱਜ ਦਿਖਾਉਣੇ ਪੂਰੀ ਵਧੀਆ, ਜਿਹੜੀ ਪਹਿਲਾਂ ਮਾੜੀ ਜਿਹੀ ਦਿਖਾਈ ਸੀ। ਬਿੱਲੀਆਂ ਅੱਖਾਂ ਜੀ, ਨੀਲੀ ਰਾਵੀ ਆ, ਦੇਖ ਸਕਦੇ ਹੋ ਜੀ ਮੱਝ ਪੂਰੀ ਵਧੀਆ ਸਿਰੇ ਦੀ ਮੱਝ ਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਵੀ, ਬਾਈ ਨੂੰ ਪੁੱਛਾਂਗੇ ਵੀ ਕਿਵੇਂ ਸੂਏ ਮੱਝ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ, ਦੇਖ ਸਕਦੇ ਹੋ। ਕਿਵੇਂ ਸੂਏ ਬਾਈ ਮੱਝ ਇਹ?
ਦੂਜੇ ਸੂਏ ਜੀ।
ਦੂਜੇ ਸੂਏ। ਕਿਹੜਾ ਪਿੰਡ ਆ ਬਾਈ?
ਸ਼ੇਰਪੁਰ ਥਾਣੇ ਵਾਲੀ।
ਸ਼ੇਰਪੁਰ ਥਾਣੇ ਵਾਲੀ ਮੱਝ ਆ ਜੀ। ਸਿੰਗ ਵੀ ਦੇਖੋ ਬਾਈ ਚਿੱਟੇ ਚਿੱਟੇ ਪਏ ਮੱਝ ਦੇ। ਨੀਲੀ ਰਾਵੀ ਹੈ ਨਾ ਬਾਈ?
ਹਾਂ ਬਾਈ, ਨੀਲੀ ਦਾ ਪਿਓਰ।
ਬਿੱਲੀਆਂ ਅੱਖਾਂ, ਪਿਓਰ ਨੀਲੀ ਰਾਵੀ ਆ।
ਹਾਂ ਜੀ।
ਠੀਕ ਹੈ ਜੀ। ਕਿੰਨਾ ਦੁੱਧ ਦਿੰਦੀ ਆ ਬਾਈ?
15।
15 ਲੀਟਰ ਦਿੰਦੀ ਆ।
ਜਮਾ ਪੂਰਾ ਕੰਡੇ ਲਾ ਕੇ ਦੇਵਾਂਗੇ।
ਅੱਛਾ, ਮਗਰ?
ਮਗਰ ਕੱਟਾ।
ਮਗਰ ਕੱਟਾ। ਲੋ ਵੀ ਬਾਈ ਕਹਿੰਦਾ ਮਗਰ ਕੱਟਾ ਹੈਗਾ।
ਹਾਂ,
ਤੇ ਰੇਟ ਕੀ ਕਰਤਾ?
1.5 ਲੱਖ ਰੁਪਈਆ।
ਲੋ ਵੀ ਰੇਟ ਆ 1.5 ਲੱਖ ਕਰਤਾ ਬਾਈ ਨੇ। ਮੱਝ ਬਹੁਤ ਸੋਹਣੀ ਆ ਜੀ, ਦੇਖ ਸਕਦੇ ਹੋ। ਤੇ ਕੱਟਾ ਕਿਹਾ ਜਾ ਬਾਈ, ਬੂਰਾ ਦਿੱਤਾ ਕਿਹਾ ਜਾ?
ਨਾ, ਫੂਲਾ।
ਫੂਲਾ ਕੱਟਾ ਬਾਈ ਕਹਿੰਦਾ ਫੂਲਾ।
ਹਾਂ,
ਦੇਖੋ ਬਾਈ ਬਹੁਤ ਵਧੀਆ। ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ, ਚੈਨਲ ਕਰ ਦਿਓ ਸਬਸਕ੍ਰਾਈਬ। ਲਓ ਜੀ,
ਹੋਰ ਕੋਈ ਗੱਲਬਾਤ?
ਠੀਕ ਹੈ।
ਆ ਉਰੇ ਨੂੰ ਆਈ ਮਾੜਾ ਜਿਹਾ, ਉਰਾਂ ਕਰੀ। ਆ ਦੋਨੇ ਬਾਈ ਨੇ, ਦੋਨੇ ਬਾਈ
ਤੇ ਹੋਰ ਵੀ ਮੱਝਾਂ ਘਰੇ? ਠੀਕ ਹੈ। ਹੋਰ ਵੀ ਮੱਝਾਂ ਹੁੰਦੀਆਂ ਘਰੇ?
ਹੈਗੀਆਂ ਘਰੇ,
ਅੱਛਾ ਠੀਕ ਹੈ। ਉਹ ਵੀ ਵਿਕਾਊ ਨੇ ਵਿੱਚ?
ਦੋਨੇ ਵਿਕਾਊ ਨੇ।
ਅੱਛਾ, ਵਪਾਰ ਦਾ ਕੰਮ ਕਰਦੇ ਹੋ?
ਹਾਂ ਜੀ, ਉਹ ਸਾਨੂੰ ਹੋ ਗਏ ਜੀ 4-5 ਸਾਲ।
ਕਿੰਨਾ ਟਾਈਮ ਹੋ ਗਿਆ? 4-5 ਸਾਲ ਹੋ। ਵਧੀਆ ਤਾਂ ਕੰਮ ਚੱਲਦਾ ਬਾਈ?
ਪੂਰਾ ਪੂਰਾ ਸੋਹਣਾ, ਖਰੀ ਲੈਂਦੇ ਆ, ਖਰੀ ਵੇਚਦੇ ਆ ਅਗਲੇ ਨੂੰ।
ਠੀਕ ਹੈ ਜੀ।
ਹਾਂ ਜੀ, ਉਹ ਬਾਈ ਕੋਲ
ਦੇਖੋ ਜੀ, ਬਾਈ ਕਹਿੰਦੇ ਖਰੀ ਲੈਣੇ ਆ ਤੇ ਖਰੀ ਦਿੰਦੇ ਆ ਮੱਝ। ਥਣਾ ਥੁਣਾ ਦੀ ਪੂਰੀ ਵਧੀਆ ਜੀ। ਦੇਖੋ
ਉਹ ਬਾਈ ਨਹੀਂ
ਹਾਂ, ਬਾਈ ਦੀ ਆ। ਠੀਕ ਹੈ, ਦੇਖੋ
ਪੁੱਛ ਲਈ ਮਾੜਾ ਜਿਹਾ।
ਬਹੁਤ ਵਧੀਆ। ਕਿੰਨੇ ਚਿਰ ਦੀ ਹੋ ਗਈ ਮੱਝ ਇਹ?
ਹੈ।
ਕਿਵੇਂ ਸੂਏ, ਕਿੰਨੇ ਚਿਰ ਦੀ ਹੋ ਗਈ?
ਦੂਜੇ ਸੂਏ।
4 ਸਾਲ ਦੀ ਹੋ ਗਈ ਉਹ?
3 ਸਾਲ ਦੀ।
ਹੋ ਗਈ 4 ਸਾਲ ਦੀ। ਮਗਰ ਕੱਟੀ ਹੈ?
ਮਗਰ ਕੱਟਾ।
ਮਗਰ ਕੱਟਾ। ਠੀਕ ਹੈ।
15 ਕਿਲੋ ਦੁੱਧ।
15 ਲੀਟਰ ਬਾਈ ਕਹਿੰਦਾ ਦੁੱਧ ਆ ਜਰਾ। ਠੀਕ ਹੈ ਜੀ। ਫੋਨ ਨੰਬਰ ਦੱਸ ਦੇ ਹੌਲੀ ਕਿਤਨੇ।
98550 74558।
ਠੀਕ ਹੈ। ਲਓ ਵੀ ਆਹ ਬਾਈ ਦਾ ਨੰਬਰ ਆ, ਜੇ ਕਿਸੇ ਨੇ ਮੱਝ ਖਰੀਦਣੀ ਆ ਬਾਈ ਤੋਂ ਸਿੱਧੀ ਮੱਝ ਖਰੀਦੋ। ਪਿੰਡ ਦੱਸ ਦੇ ਕਿਹੜਾ?
ਭਗਵਾਨਪੁਰਾ, ਸ਼ਿਰਪੁਰ ਲਾਗੇ।
ਪਿੰਡ ਭਗਵਾਨਪੁਰਾ, ਕਿ ਸੇਖਾ ਨਾ ਕੇ ਸ਼ੇਰਪੁਰ ਦੇ ਲਾਗੇ।
ਸ਼ਿਰਪੁਰ ਦੇ ਲਾਗੇ ਥਾਣਾ, ਥਾਣਾ ਸ਼ਿਰਪੁਰ।
ਲਓ ਵੀ ਥਾਣਾ ਸ਼ੇਰਪੁਰ ਦੇ ਕੋਲੇ ਆ ਭਗਵਾਨਪੁਰਾ ਬਾਈ ਦਾ ਪਿੰਡ। ਦੇਖ ਸਕਦੇ ਹੋ, ਖਰੀਦੋ ਬਾਈਆਂ ਦਾ ਮੱਝ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। YouTube channel ਆਪਣਾ Mr Dhaliwal 76 ਜੀ। ਮੱਝਾਂ ਹੋਰ ਵੀ ਬਣੇ ਹੋਏ ਟਾਪ ਟਾਪ ਦੀਆਂ, ਤੁਸੀਂ ਦੇਖ ਸਕਦੇ ਹੋ ਮੱਝਾਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਜੀ। ਦੇਖੋ ਜੀ, ਕਿਆ ਬਾਤ ਹੈ ਜੀ। ਯਾਰ ਤੂੰ ਵੀ ਕਰਾ ਲਾ ਫੋਟੋ ਓਏ। ਪੂਰੀ ਸਿਰਿਆਂ ਦੀਆਂ ਮੱਝਾਂ ਜੀ। ਲਓ ਵੀ ਮਿੱਤਰੋ, ਗਾਈਆਂ ਮੱਝਾਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਠੀਕ ਹੈ। ਲਓ ਬਈ, ਦੇਖ ਸਕਦੇ ਹੋ ਜੀ, ਗਾਂ ਬਹੁਤ ਸੋਹਣੇ ਬੰਦੇ ਦੀ। ਉਹ ਮੱਝ ਹੈਗੇ ਇੱਧਰ ਪੂਰੀ ਸਿਰੇ ਦੀ। 30,000 ਰੁਪਈਆ, 20 ਲੀਟਰ ਦੁੱਧ ਹੈ।
20 ਕਿਲੋ ਦੁੱਧ ਆ, ਹਾਂ। 20 ਲੀਟਰ ਦੁੱਧ ਆ।
ਠੀਕ ਹੈ। ਪਿੰਡ ਕਿਹੜਾ ਗਾ?
ਪਿੰਡ ਧਨੌਲੇ ਦੇ ਕੋਠੇ ਵਾਲਾ।
ਕਿਹੜੇ ਕੋਠੇ ਵੱਜਦੇ ਆ? ਜਵੰਦਿਆਂ ਦੇ ਕੋਠੇ ਬਾਈ, ਜਿਹਦੇ ਗੱਗੀ ਕਾ ਖੇਤ ਆ, ਗੱਗੀ ਕਾ ਖੇਤ ਆ ਜਿੱਥੇ। ਕਰ ਦੋ ਵੀਡੀਓ ਸ਼ੇਅਰ ਦੱਬ ਕੇ। ਲਓ ਵੀ ਮਿੱਤਰੋ, ਮੰਡੀ ਦੇਖੋ ਜੀ, ਬਹੁਤ ਵਧੀਆ ਮੰਡੀ ਭਰੀ ਹੈ ਜੀ। ਸ਼ੇਅਰ ਕਰ ਦਿਓ ਵੀਡੀਓ ਦੱਬ ਕੇ ਆਪਣੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦੇਖੋ ਜੀ, ਮੱਝਾਂ ਹੀ ਮੱਝਾਂ ਧਨੌਲੇ ਦੀ ਮੰਡੀ ਤੇ ਪਹੁੰਚ ਚੁੱਕੇ ਆ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਦੇਖੋ ਬਾਈ ਵੀਡੀਓ ਸ਼ੇਅਰ ਬਾਈ ਦੱਬ ਕੇ। ਪੂਰਾ ਚੋਟੀ ਚੋਟੀ ਦੀਆਂ ਮੱਝਾਂ ਪਹੁੰਚ ਗਈਆਂ ਜੀ ਮੰਡੀ ਦੇ ਵਿੱਚ। ਵੀ ਦੇਖ ਲਓ ਗਾਈ ਕਿੰਨੀ ਸੋਹਣੀ ਖੜੀ ਆ, ਟੌਪ ਕੁਆਲਿਟੀ ਦੀ ਗਾਂ ਜੀ, ਰੱਠ ਦਾਗ ਦੂਗ ਲੱਗਿਆ ਹੋਇਆ ਪੂਰਾ ਵਧੀਆ। ਆਹ ਦੇ ਗੋਲ ਗੋਲ ਦੇਖ ਸਕਦੇ ਹੋ, ਦੱਸ ਗਿਆ ਬਾਈ। ਮਗਰ ਵੱਛੀ ਦੇਖੋ ਜੀ। 27 ਤਰੀਕ ਦੀ ਮੰਡੀ ਹੈ ਜੀ ਇਹ, 9ਵਾਂ ਮਹੀਨਾ 2025 ਆ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਰ ਦਿਓ ਬਾਈ ਸ਼ੇਅਰ ਦੱਬ ਕੇ। ਮਿੱਤਰੋ, ਤੁਹਾਨੂੰ ਮੱਝ ਦਿਖਾਉਣੇ ਹੈਗੇ, ਪੂਰੀ ਵਧੀਆ ਸਿਰੇ ਦੀ ਮੱਝ, ਤਾਜੀ ਸੂਈ ਵੀ ਮੱਝ ਹੈ ਬਈ, ਤੁਸੀਂ ਦੇਖ ਸਕਦੇ ਹੋ। ਆਪਾਂ ਬਾਈ ਨੂੰ ਪੁੱਛਾਂਗੇ ਮੱਝ ਬਾਰੇ, ਕਿਹੜਾ ਪਿੰਡ ਆ, ਕਿਹੜਾ ਸ਼ਹਿਰ ਆ, ਕਿਹੜਾ ਜ਼ਿਲ੍ਹਾ। ਆਹ ਮਗਰ ਜੀ ਕਟਰੂ ਆ ਮੱਝ ਦਾ, ਆਹ ਬਾਈ ਦੀ ਮੱਝ ਆ। ਹੋ ਬਾਈ, ਕੀ ਹਾਲ ਆ?
ਠੀਕ ਆ ਜੀ ਮਹਾਰਾਜ।
ਕਿਹੜਾ ਆਪਣਾ ਨਾਮ ਕੀ ਹੈ ਜੀ?
ਨਜੀਰ ਸ਼ਾਹ ਜੀ।
ਨਜੀਰ ਸ਼ਾਹ। ਨਜੀਰ ਸ਼ਾਹ ਜੀ, ਆਪਣਾ ਪਿੰਡ ਕਿਹੜਾ?
ਪਿੰਡ ਮਿੱਠੇ ਵਾਲਾ ਜੀ।
ਮੱਛੇਵਾਲ। ਜ਼ਿਲ੍ਹਾ ਕਿਹੜਾ ਜੀ?
ਮਲੇਰਕੋਟਲਾ ਜੀ।
ਮਲੇਰਕੋਟਲਾ। ਅੱਜ ਮੱਝਾਂ ਕਿੰਨੀਆਂ ਲਿਆਂਦੀਆਂ ਜੀ?
ਮੱਝਾਂ ਦੋ ਜੀ।
ਦੋ ਜੀ। ਤੇ ਪਹਿਲੀ ਮੱਝ ਆ ਜੀ?
ਪਹਿਲੀ ਇੱਕ ਆਹ ਜੀ, ਇੱਕ ਆਹ ਝੋਟੀ ਆ।
ਲਓ ਵੀ ਆਹ ਦੋ ਮੱਝਾਂ ਨੇ ਬਾਈ ਦੀਆਂ। ਤੇ ਆਹ ਮੱਝ ਆ ਜਿਹੜੀ, ਇਹਦਾ ਰੇਟ ਰੂਟ ਕੀ ਹੈ ਜੀ?
ਰੇਟ ਇਹਦਾ ਜੀ 1,60,000 ਦੀ ਆ।
1,60,000। ਕਿੰਨਵੇਂ ਸੂਏ ਆ ਜੀ?
ਇਹ ਤੀਜੇ ਸੂਈ ਆ ਜੀ।
ਦੂਜੇ ਸੂਏ ਬਾਈ ਜੀ। ਤੇ ਦੁੱਧ ਕਿੰਨਾ ਦਿੰਦੀ ਹੈ ਜੀ?
ਦੁੱਧ ਇਹਦਾ ਜੀ ਦੂਜੇ ਸੂਏ 15 ਕਿਲੋ ਚੋਇਆ ਜੀ।
ਅੱਛਾ, ਦੂਜੇ ਸੂਏ।
ਦੂਜੇ, ਹੁਣ ਤੀਜੇ ਅੱਜ ਹੀ ਸੂਈ ਆ।
ਠੀਕ ਹੈ ਜੀ। ਦੇਖੋ ਬਾਈ ਜੀ, ਮੱਝ ਬਹੁਤ ਵਧੀਆ, ਕੁੰਡੀ ਝੋਟੀ ਹੈ ਜੀ, ਮੋਹਰਾ ਨਸਲ ਦੀ ਹੈ ਨਾ ਜੀ?
ਮੋਹਰਾ ਨਸਲ ਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਮਗਰ ਕੱਟੀ ਵੀ ਮੋਹਰਾ ਨਸਲ ਦੀ।
ਠੀਕ ਹੈ ਜੀ। ਰੇਟ 1,60,000।
ਰੇਟ 1.60।
ਠੀਕ ਹੈ ਜੀ। ਆਹ ਦੂਜੀ ਮੱਝ ਜੀ?
ਇਹਦਾ 1.5 ਲੱਖ ਆ ਜੀ। ਇਹ ਵੀ ਦੂਜੇ ਸੂਏ ਆ, ਇਹ ਸੂਣ ਵਾਲੀ ਆ।
ਲਓ ਵੀ ਇਹਦਾ ਠੀਕ ਆ, ਇਹਦਾ 1.5 ਲੱਖ ਹੈ ਜੀ, ਇਹ ਦੂਜੇ ਸੂਏ ਸੂਣ ਵਾਲੀ ਆ।
ਇਹਦਾ ਹਲੇ ਇੱਕ ਹਫ਼ਤਾ ਰਹਿੰਦਾ ਜੀ।
ਠੀਕ ਹੈ ਜੀ। ਲਓ ਵੀ ਥਣਾਂ ਥੁਣਾ ਧਾਰਾਂ ਧੂਰਾਂ ਜੀਆਂ ਧਾਰਾਂ ਪਾਉਣ ਲੱਗ ਗਈ।
ਐਨ ਸਾਫ ਆ ਜੀ।
ਠੀਕ ਹੈ। ਤੇ ਇਹ ਦੂਜੇ ਸੂਏ ਆ।
ਇਹ ਦੂਜੇ।
ਇਹ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਕਿ ਮੁੱਲ ਲਈ ਆ?
ਨਹੀਂ ਜੀ, ਪਹਿਲੇ ਸੂਏ ਘਰੇ ਚੋਈ ਆ, 13 ਕਿਲੋ ਦੁੱਧ ਚੋਇਆ।
ਠੀਕ ਹੈ ਜੀ। 13 ਲੀਟਰ ਬਾਈ ਕਹਿੰਦਾ ਦੁੱਧ ਚੋਇਆ ਹੈਗਾ।
ਇਹ ਵੀ ਮੋਹਰਾ ਨਸਲ ਦੀ ਹੈ ਜੀ।
ਮੋਹਰਾ ਨਸਲ ਦੀ ਇਹ ਵੀ। ਹਾਂਜੀ, ਦੇਖੋ ਬਾਈ ਮੱਝ ਵਧੀਆ ਮੱਝ ਹੈ ਜੀ।
ਇਹਦਾ ਰੇਟ ਜੀ?
ਇਹਦਾ ਰੇਟ 1.5 ਲੱਖ।
ਇਹਦਾ ਰੇਟ ਹੈਗਾ ਜੀ 1.5 ਲੱਖ ਬਾਈ ਕਹਿੰਦਾ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਦੋਹੇ ਮੱਝਾਂ ਚੰਗੀਆਂ ਨੇ ਬਾਈ ਨੇ, ਪੂਰੇ ਸਿਰੇ ਦੀਆਂ ਨੇ, ਕੁੰਡੀਆਂ ਝੋਟੀਆਂ ਨੇ ਜੀ, ਵਧੀਆ ਬਣਨ ਵਾਲੀਆਂ।
ਜੇ ਕਿਸੇ ਨੇ ਲੈਣੀਆਂ ਹੁਣ ਸੰਪਰਕ ਕਰ ਸਕਦਾ ਬੰਦਾ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
98142 ਜੀ, 65157 ਜੀ, 87290 ਜੀ, 36365 ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਬਾਈ ਜੀ। ਮਿਲਿਓ ਬਾਈ ਨੂੰ ਜੇ ਕਿਸੇ ਨੇ ਭਰਾਵੋ ਮੱਝਾਂ ਖਰੀਦਣੀਆਂ ਨੇ। ਧੰਨਵਾਦ। ਦੇਖੋ ਜੀ ਮੱਝ ਬਹੁਤ ਵਧੀਆ ਮੱਝ ਹੈ ਜੀ, ਪਿੰਡ ਰੰਗੀਆਂ ਤੋਂ, ਝੋਟੀ ਸਿਰੇ ਦੀ ਜੀ, ਟੌਪ ਕਲਾਸ ਝੋਟੀ ਹੈ ਜੀ। ਮਗਰ ਦੇਖੋ ਬਾਈ ਕੱਟੀ ਆ ਮੱਝ ਦੇ ਤੇ ਚੱਡਾ ਚੂਡਾ ਪੂਰਾ ਕਾਇਮ ਆ। ਬਹੁਤ ਸੋਹਣੀ ਮੱਝ ਆ ਜੀ ਬਾਈ ਦੀ। ਇਹਦਾ ਰੇਟ ਬਾਈ ਕਰਦਾ 1,20,000 ਰੁਪਿਆ, 1,20,000 ਰੁਪਿਆ ਰੇਟ ਕਰਦਾ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕੀ ਹਾਲ ਆ? ਠੀਕ ਹੈ।
ਬਹੁਤ ਵਧੀਆ ਵੀਰੇ।
ਆਪਣਾ ਵੀਰੇ ਨਾਂ ਕੀ ਆ?
ਮੇਰਾ ਨਾਮ ਵੀਰੇ ਬੰਸੀ ਆ,
ਬਾਈ ਦਾ ਨਾਮ ਹੈਗਾ ਬੰਸੀ ਤੇ ਪਿੰਡ ਰੰਗੀਆਂ।
ਪਿੰਡ ਰੰਗੀਆਂ। ਹਾਂ
ਆਪਾਂ ਇੱਕੋ ਹੀ ਮੱਝ ਲਿਆਂਦੀ ਸੀ ਅੱਜ?
ਬਾਈ, ਚਾਰ ਮੱਝਾਂ ਲਿਆਂਦੀਆਂ, ਤਿੰਨ ਆਖੜੀ ਦੇ ਇੱਕ ਇਹ ਆ।
ਠੀਕ ਆ। ਆਹ ਮੱਝ ਦਾ ਰੇਟ ਕੀ ਸੀ? 1 ਲੱਖ।
1,20,000 ਰੁਪਇਆ ਵੀਰੇ ਦਾ।
ਠੀਕ ਹੈ ਜੀ,
10 ਕਿਲੋ ਦੁੱਧ ਲੀਟਰ ਨਾਲ ਮਿਲਾ ਕੇ ਦੂੰ, ਘਰੇ ਵਗ ਜੇ ਬੰਦਾ, ਇੱਥੇ ਸ਼ਾਹੀ ਕਰ ਲੈ, ਤਿੰਨ ਡੰਗ ਚੋਲੇ।
ਠੀਕ ਹੈ ਜੀ, ਠੀਕ ਹੈ ਜੀ,
ਮੰਡੀ ਕਰਕੇ ਕੋਈ 19 ਕੀ ਕਰ ਕਿਲੋ ਦਾ ਖੰਡ ਦਾ ਕਹਿਣੀ ਚਾਹਦਾ, ਤੈਨੂੰ ਮੈਂ ਚਵਾ ਕੇ ਦੂੰ। ਵਪਾਰ ਕਰਦਾ, ਵਪਾਰ ਕਰਦਾ ਵੀਰੇ ਸ਼ਰੇਆਮ।
ਠੀਕ ਹੈ ਜੀ, ਠੀਕ ਆ, ਓਕੇ ਬਾਈ।
ਹਾਂ,
ਤੇ ਆਹ ਦੂਜੀ ਮੱਝ ਬਾਈ, ਇਹਦਾ ਰੇਟ?
ਇਹਦਾ ਬਾਈ 60,000 ਰੁਪਇਆ, ਇਹਦੇ ਬੱਚਾ ਮਰ ਗਿਆ।
ਇਹਦਾ 60, ਇਹਦਾ ਬੱਚਾ ਮਰ ਗਿਆ, ਇਹਦਾ 60,000 ਬਾਈ ਕਹਿੰਦਾ।
ਹਾਂ,
ਦੇਖ ਸਕਦੇ ਹੋ, ਬਹੁਤ ਸੋਹਣੀ ਮੱਝ ਹੈ ਬਾਈ। ਹੋਰ ਕਿਹੜੇ ਬਾਈ?
ਆਹ ਦੀ ਵੀਰੇ ਇੱਕ
ਲਓ ਬਾਈ, ਇੱਕ ਮੱਝ ਹੋਰ ਆ ਬਾਈ ਦੀ, ਆਹ ਖੜੀ ਹੈ ਜੀ, ਬਹੁਤ ਸੋਹਣੀ। ਇਹ ਬਹੁਤ ਚੋਟੀ ਦੀ ਮੱਝ ਹੈ। ਇਹਦੇ ਮਗਰ ਕੀ ਆ ਬਾਈ?
12 ਕਿਲੋ ਦੁੱਧ ਤਿਆਰ ਹੈ, 12 ਕਿਲੋ ਦੁੱਧ ਤਿਆਰ ਆ ਵੀਰੇ, ਇਹਦੇ ਮਗਰ ਕੱਟਾ
ਇਹਦੇ ਮਗਰ ਕੀ ਆ? ਇਹਦੇ ਮਗਰ ਕੱਟਾ ਜੀ, 12 ਲੀਟਰ ਦੁੱਧ ਤਿਆਰ ਹੈ।
ਤਿਆਰ ਆ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਬਹੁਤ ਸੋਹਣੀ ਮੱਝ ਹੈਗੀ। ਹੌਲੀ ਕਿਤੇ ਨੇ। ਫੋਨ ਨੰਬਰ ਦੱਸ ਦੇ।
62 8 69 114,
ਠੀਕ ਆ, ਬਾਈ ਦਾ ਨੰਬਰ ਹੈਗਾ, ਪਿੰਡ ਰੰਗੀਆਂ।
ਪਿੰਡ ਰੰਗੀਆਂ।
ਦੇਖੋ ਜੀ,
ਇੱਕ ਮਿੰਟ ਵੀਰੇ, ਉਹ ਗੱਲ ਇੱਕ ਮਿੰਟ ਦੀ ਗੱਲ ਹੋਈ ਫਾਇਦਾ।
ਕਰ ਲਓ ਵੀਡੀਓ, ਕਰ ਦਿਓ ਬਾਈ ਸ਼ੇਅਰ ਦੱਬ ਕੇ। ਜੀ ਮਿੱਤਰੋ, ਤੁਹਾਨੂੰ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਲਾਜ਼ਮੀ ਬਾਈ ਜੀ। ਅੱਗੇ ਤੋਂ ਤੁਹਾਨੂੰ ਹੋਰ ਵੀ ਵਧੀਆ ਵੀਡੀਓ ਦਿਖਾਇਆ ਕਰਾਂਗੇ। ਉਹਨਾਂ ਚ ਕਿਤੇ ਉਹ ਆ ਗਿਆ। ਧੰਨਵਾਦ, ਸਤਿ ਸ੍ਰੀ ਅਕਾਲ, ਓਕੇ ਬਾਈ ਜੀ। ਧਨੌਲਾ ਮੰਡੀ।